ਜੀ ਨਾਈਦਰ ਦਾ ਮੇਰਾ ਨਾਮ ਜੀ ਨਸ਼ਾ ਵਿਰੋਧੀ ਮਿਸ਼ਨ ਕਪਨ ਬੋਲ ਪਿਆ ਪੰਜਾਬ ਜਗਤਾਰ ਸਿੰਘ ਸਿੰਧਵਾ ਅੱਜ ਤੁਸੀਂ ਇੱਕ ਟਿਕਵਣ ਥਾਣੇ ਦੇ ਬਾਹਰ ਜਿਹੜਾ ਇੱਕ ਬੈਨਰ ਲਗਾ ਕੇ ਧਰਨਾ ਪ੍ਰਦਰਸ਼ਨ ਕਰ ਰਹੇ ਹੋ ਕੀ ਮਾਮਲਾ ਸਾਰਾ ਮਾਮਲਾ ਇਹ ਆ ਜੀ ਯਾਰ ਰੋਜ਼ ਚਟੇ ਨਾਲ ਜਿਹੜੀਆਂ ਮੁਕਤਾਂ ਹਦੀਆਂ ਆ ਨਸ਼ਾ ਚਟੇ ਨਾਲ ਚਿੱਟਾ ਵੇਚਣ ਵਾਲਿਆਂ ਨੂੰ ਸਾਨੂੰ ਫੜਾਉਣ ਦੀ ਖਾਤਰ ਅੱਜ ਥਾਣਿਆਂ ਦੇ ਬੁਹੀ ਅੱਗੇ ਧਰਨੇ ਲਾਉਣੇ ਪਏ ਰਹੇ ਹਨ ਸਾਡੀਆਂ ਭੈਣਾਂ ਉਹਨਾਂ ਦੇ ਸੁਹਾਗ ਉੱਜੜ ਰਹੇ ਹਨ ਮਾਵਾ ਦੀਆਂ ਪੁੱਕਾਂ ਖਾਲੀ ਹੋ ਰਹੀਆਂ ਹਨ ਤੇ ਨਿੱਕੇ ਨਿੱਕੇ ਨੰਨੇ ਨੰਨੇ ਬੱਚੇ ਜਨਾਂ ਦੇ ਚਰਾਦੋਂ ਪਿਓਵਾ ਦੇ ਸائے ਉੱਠ ਰਹੇ ਹਨ ਤੇ ਮੁੱਖ ਮੰਤਰੀ ਸਾਹਿਬ ਮੁੱਖ ਮੰਤਰੀ ਸਾਹਿਬ ਭਗਵਾਨ ਭਗਵੰਤ ਸਿੰਘ ਮਾਨ ਜੀ ਦਿਲੰਦਰ ਦੇ ਵਿੱਚ ਕਿਰਾਏ ਦੇ ਕਮਰੇ ਲੈ ਕੇ ਤੇ ਜਿਮਣੀ ਚ ਉਹਨਾਂ ਦੇ ਵਿੱਚ ਰੁੱਝੋਏ ਹਨ ਤੇ ਉਹਨਾਂ ਨੂੰ ਪੰਜਾਬ ਦੀ ਜਨਤਾ ਦਾ ਕੋਈ ਫਿਕਰ ਨਹੀਂ ਸਿਰਫ ਵੋਟਾਂ ਦਾ ਫਿਕਰ ਆ ਕਿ ਪੰਜਾਬ ਦੇ ਵਿੱਚ ਕਿਤਰਾ ਚਿੱਟੇ ਨਾਲ ਮੋਤਾ ਹੁੰਦੀਆਂ ਆ ਤੇ ਕਿਤਰਾ ਪੰਜਾਬ ਦੇ ਵਿੱਚ ਛੇ ਵਜਦੇ ਆ ਇਹ ਗੱਲ ਕਰੀ ਅੱਜ ਬਾਈ ਨੇਮ ਲਿਖਿਆ ਹੈ ਜਿਹੜੇ ਨਸ਼ਾ ਤਸਰ ਰਵੀਦੀਨ ਨਸ਼ਾ ਹਾਂਜੀ ਇਹ ਨਿਰੀ ਰੰਡੇ ਤੇ ਇਹ ਇਹ ਵੇਚਦੇ ਆ ਮੈਂ ਜਿਹਨਾਂ ਦੇ ਨਾਮ ਲਿਖਿਆ ਇਹ ਬੰਦੇ ਨਸ਼ਾ ਨਾ ਵੇਚਦੇ ਹੋਂ ਦੇ ਤੁਰੰਤ ਮੈਨੂੰ ਹਣੇ ਗ੍ਰਿਫਤਾਰ ਕਰਕੇ ਮੇਰੇ ਤੇ ਪਰਚਾ ਕੀਤਾ ਜਾਵੇ ਪੁਲਿਸ ਨੂੰ ਆ ਮੈਂ ਸਭ ਕੁਝ ਲਿਖ ਕੇ ਲਾਇਆ ਪੁਲਿਸ ਪ੍ਰਸ਼ਾਸਨ ਨੂੰ ਸਾਰਾ ਪਤਾ ਹੈ ਕਿਹੜੀ ਗੜੀ ਕਿਹੜੇ ਮਹੱਲੇ ਇੱਥੇ ਕਿਹੜੇ ਬੰਦੇ ਵੇਚਦੇ ਆ ਪੁਲਿਸ ਪ੍ਰਸ਼ਾਸਨ ਨੂੰ ਸਾਰਾ ਪਤਾ ਹੈ ਪੋਸਟਰ ਲਾਉਣ ਤੋਂ ਪਹਿਲਾਂ ਤੁਸੀਂ ਬਾਈ ਨੇਮ ਦੱਸਿਆ ਉਹਨਾਂ ਨੂੰ ਮੈਂ ਕਈ ਵਾਰ ਦੱਸ ਚੁੱਕਾ ਮੇਰੀਆਂ ਦਰਖਾਸਤਾਂ ਗਈਆਂ ਤੇ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ ਡੀਐਸਪੀ ਸਾਹਿਬ ਭੀਕੀਵੰਡ ਨੂੰ ਮਾ ਬਿੱਲੇ ਬਾਰੇ ਦੱਸਿਆ ਜਿਹੜਾ 800 ਮੀਟਰ ਦੀ ਦੂਰੀ ਤੇ ਡੀਐਸਪੀ ਦਫ਼ਤਰ ਭੀਕੀਵੰਡ ਦੇ 800 ਮੀਟਰ ਦੀ ਦੂਰੀ ਦੇ ਚੇਲਾ ਕਲੋਨੀ ਵੇਟਣ ਡਿਆ ਸਰੇ ਆ ਜਦੋਂ 800 ਮੀਟਰ ਤੇ ਕਿਉਂ ਨਹੀਂ ਤੁਹਾਨੂੰ ਪਤਾ ਤੇ ਪੁਲਸ ਨੂੰ ਕਿਉਂ ਨਹੀਂ ਪਤਾ ਮੈਂ ਦੱਸਣ ਦੇ ਬਾਵਜੂਦ ਵੀ ਉਹਨੇ ਇੱਕ ਵਾਰੀ ਮੇਰੇ ਕੋਲੇ ਮੋਤ ਕੁਮਾਰ ਨੂੰ ਫੋਨ ਕੀਤਾ ਵੀ ਆ ਬਿੱਲੇ ਨੂੰ ਫੜੋ ਇਹ ਨਸ਼ਾ ਵੇਚਦਾ ਆ ਤੇ ਮੋਤ ਕੁਮਾਰ ਨੇ ਇਹਦੇ ਮੇਰੇ ਮੁੰਡੇ ਨੂੰ ਹੀ ਅਰੈਸਟ ਕਰ ਲਿਆ ਸੀ ਆ ਜਦੋਂ ਉਹ ਪਿੱਛੇ ਜੇ ਸੀ ਸਾਰਜ ਦੀ ਵੀਡੀਓ ਬਣਾਈ ਪੈਹਾਂ ਦੇ ਚੱਕਰ ਚ ਤੇ ਇਹ ਜਦੋਂ ਪੁਲਸ ਵਾਲੇ ਜਿਹੜੇ ਜਨਮ ਐਸਐਚਓ ਕੋਲੇ ਉਹਨ ਉਹਦੇ ਆਕੇ ਲਾਕੇ ਫੜ ਲਿਆ ਤੇ ਸਾਡੀ ਹੱਤ ਕਹੂਗੀ ਮੈਨੂੰ ਉਹਦੇ ਥਾਣੇ ਦੇ ਵਿੱਚ ਇਦੋਂ ਵੜਦਾ ਤੇ ਬੁੜਾ ਭੜੀਆ ਕਹਿੰਦਾ ਵੇਦੇ ਆ ਮੇਰੇ ਆਕੇ ਬੰਦਾ ਫੜਨ ਨੂੰ ਤਿਆਰ ਨਹੀਂ ਗਈ ਜੇ ਮਜਬੂਰੀ ਵਾਸ ਮੈਂ ਇਹਨਾਂ ਦੇ ਸਾਹਮਣੇ ਕਹੇ ਬੰਦੇ ਦੀ ਰਿਕਾਰਡਿੰਗ ਕਰਕੇ ਸੁਣਾ ਦਿਆਂ ਫੇਰੇ ਫੜਦੇ ਆ ਉਹ ਵੀ ਤੁਹਾਨੂੰ ਮੈਂ ਦੱਸੂਗਾ ਜਿਹੜਾ ਬੰਦਾ ਫੜਿਆ ਰਿਕਾਰਡਿੰਗ ਕਰਕੇ ਤੁਹਾਡੇ ਕੋਲ ਸਬੂਤ ਮਗੇਦਾਰ ਵੀ ਤੁਹਾਡੇ ਕੋਲ ਕੀ ਸਬੂਤ ਆ ਕੀ ਸਬੂਤ ਦਿਓਗੇ ਸਾਡੇ ਕੋਲ ਸਬੂਤ ਮੇਰੇ ਮੁੰਡੇ ਕੋਲ ਇਹਨਾਂ ਤੋਂ ਲੈਂਦੇ ਰਹਿਆ ਹੋਰ ਵੀ ਲੋਕਾਂ ਨੂੰ ਦਿੰਦੇ ਆ ਜਿਤਨਾ ਇਲਜ਼ਾਮ ਤੇ ਆਪਾਂ ਕਿਸੇ ਤੇ ਵੀ ਲਾ ਸਕਦੇ ਮੁੰਡੇ ਕਿ ਨਹੀਂ ਐਸੇ ਵੀ ਤੇ ਕਹਿ ਸਕਦੇ ਕੋਈ ਹੋਰ ਵੀ ਰ ਇਹਨਾਂ ਦੇ ਵਿੱਚ ਮੈਂ ਆਪੇ ਹੁਣ ਥੋੜੇ ਦੋਨੇ 5-6 ਦਾ ਨਾ ਖੁਦ ਬਰਾਮਤ ਕਰਾਇਆ ਸਮਾਨ 45 ਗ੍ਰਾਮ ਪੁਲਿਸ ਨੂੰ ਨਾਲ ਲੈ ਜਾ ਕੇ ਤੇ ਇਹਦੋਂ ਤੇ ਮੈਂ ਹੋਰ ਕੀ ਸਬੂਤ ਦੇ ਸਕਦਾ ਹੁਣ ਕੀ ਮੰਗ ਕਰਦੇ ਹੁਣ ਮੈਂ ਇਹੋ ਮੰਗ ਕਰਦਾ ਆ ਵੀ ਜੇ ਪੁਲਿਸ ਪ੍ਰਸ਼ਾਸਨ ਆਂਦਾ ਜੋ ਸਾਨੂੰ ਪਤਾ ਨਹੀਂਗਾ ਪੁਲਿਸ ਪ੍ਰਸ਼ਾਸਨ ਆਦਾ ਜਾਂ ਸਾਡਾ ਸਾਥ ਜੋ ਕਪਨਪੋੜ ਪਿਆ ਥਾਣੇ ਦੇ ਬੂਹੇ ਅੱਗੇ ਆ ਕੇ ਬਿਠਾ ਸਾਹ ਦੇਂਦੀਆ ਵੀ ਇਹ ਬੰਦੇ ਨਸ਼ਾ ਵੇਚਦੇ ਆ ਤੇ ਜਾ ਕੇ ਰਹਿਟ ਕਰੋ ਫੜੋ ਉਹਨਾਂ ਨੂੰ ਜੇ ਬੰਦੇ ਨਹੀਂ ਵੇਚਦੇ ਤੇ ਮੇਰੇ ਤੇ ਪਰਚਾ ਕਰੋ ਧੰਨਵਾਦ ਹਾਂਜੀ ਸਰ ਜਿਹੜਾ ਵੀਰ ਬਾਦਰ ਧਰਨਾ ਲਾ ਕੇ ਬੈਠਾ ਹੈ ਇੱਕ ਉਹਨੇ ਬੋਰਡ ਲਾਇਆ ਜਿਹਦੇ ਵਿੱਚ ਨਸ਼ਾ ਤਸਕਰਾ ਦੇ ਨਾਂ ਦੱਸੇ ਗਏ ਨੇ ਕੀ ਕਹਿਣਾ ਚਾਹਦੇ ਸੀ ਜੀ ਇਹ ਜਿਹੜੇ ਜਗਤਾਰ ਸਿੰਘ ਐ ਸਿਦਵਾ ਤੋਂ ਇਹ ਜਿਹੜਾ ਕਹਿ ਰਹੇ ਆ ਵੀ ਇਹਨਾਂ ਬਿੱਲਾ ਦੁਜਾ ਡੇ ਦਾ ਰੇਡ ਕਰਨ ਸਾਡੇ ਨਾਲ ਜਾਂ ਰੇਡ ਕਰਨ ਸਾਡੇ ਵੱਲੋਂ ਰੋਜ਼ਾਨਾ ਪੁਲਿਸ ਪਟੀਆਂ ਕੈਸੋ ਤੇ ਰੇਡ ਕੀਤਾ ਜਾਂਦਾ ਕਿਸੇ ਨੂੰ ਕੋਈ ਸਵੈਰ ਨਹੀਂ ਕੀਤਾ ਜਾਂਦਾ ਜਿਹੜਾ ਤੇ ਬਾਰ ਬਾਰ ਜੁਰਮ ਕਰਦਾ ਉਹਨਾਂ ਨੂੰ ਉਸੇ ਕਲੰਦਰਾ ਤਿਆਰ ਕਰਕੇ ਜੇਲੇ ਭੇਜਦੇ ਹਾਂ ਸਜਮ ਸਾਹਿਬ ਦੇ ਪੇਸ਼ ਕਰਕੇ ਰੁਜਾਨਾ ਟੀਮਾਂ ਦੀ ਟੀਮਾਂ ਭੇਜ ਕੇ ਥਾਣੇ ਤੋਂ ਇਹਦੀ ਰਿਕਵਰੀ ਕੀਤੀ ਜਾਂਦੀ ਹੈ ਵੱਧ ਤੋਂ ਵੱਧ ਪਰਚੇ ਦਰਜ ਕੀਤੇ ਜਾਂਦੇ ਆ ਫਿਰ ਵੀ ਜਿਨ੍ਹਾਂ ਨੇ ਇਹਨਾਂ ਦਾ ਨਾਮ ਲੈ ਰਿਆ ਵਾ ਇਹਨਾਂ ਦਾ ਵੈਰੀਫਾਈ ਕਰ ਲਾਂ ਕਿ ਕੋਈ ਜਾਤੀਤ ਨਹੀਂ ਹੈ ਜੇ ਇਹ ਪਾਇਆ ਗਿਆ ਤੇ ਇਹਨਾਂ ਨੂੰ ਸਬਿਰਨ ਕੀਤਾ ਜਾਊਗਾ ਜੀ ਉਹ ਬੰਦਾ ਪਿਆਦਾ ਕਹਿ ਰਿਹਾ ਵਾ ਕਿ ਚੇਹੇ ਨਾਲ ਵਿੱਚ ਕੋਈ ਗਲਤ ਹੋਏ ਤੇ ਮੇਰੇ ਤੇ ਮਾਣਾ ਨਹੀਂ ਦਾ ਕੇਸ ਕਰਦੇ ਨਹੀਂ ਜੀ ਜੇ ਨਹੀਂ ਗਲਤ ਹੋਏ ਤਾਂ ਕੋਈ ਵੀ ਨਹੀਂ ਛੱਡਾਂਗੇ ਕਦੀ ਵੀ ਨਹੀਂ ਛੱਡਾਂਗੇ ਅਸੀਂ ਆਪਣੀ ਪੁਲਿਸ ਪਾਰਟੀ ਪੂਰੀ ਮੁਸਤਦੀ ਨਾਲ ਖੜਾਂਗੇ ਤੇ ਜਿਹੜੇ ਨੇ ਕਿਹਾ ਉਹਨਾਂ ਦੀ ਵੈਰੀਫਾਈ ਕਰ ਲੈਣੇ ਆ ਨਹੀਂ ਕੋਈ ਕਿਸ ਕਿਸ ਰੁਪਏ ਨਾਮ ਤੋਂ ਜਿਹੜੇ ਨਾਮ ਲੈਗੇ ਇਹਨਾਂ ਦੇ ਵਿੱਚ ਜਿਹੜੇ ਕੋਈ ਇਹਨਾਂ ਦੇ ਪਰਚਾ ਦਿੱਤਾ ਜਿਹੜੀ ਇਹਨਾਂ ਦਾ ਪਹਿਲਾਂ ਕੋਈ ਇਨਵੋਲ ਹੈਗੀ ਇਹਨਾਂ ਦੀ ਇਸ ਮਸਲੇ ਜਿਹੜਾ ਜਿਹੜੇ ਨੇ ਪਹਿਲਾਂ ਤੁਹਾਨੂੰ ਦੱਸਿਆ ਵੀ ਰੋਜਾਨਾ ਚੇਲਾ ਕਲੋਨੀ ਜਾਂ ਇੱਥੇ ਰੋਜਾਨਾ ਰੇਡ ਕੀਤੇ ਜਾਂਦੇ ਜਿਹੜੀ ਮਾੜੀ ਬਿਰਤੀ ਦੇ ਬੰਦੇ ਆ ਉਹਨਾਂ ਨੂੰ ਤੇ ਬਾਰ-ਬਾਰ ਜਿਹੜੇ ਜੁਰਮ ਕਰਦੇ ਉਹਨਾਂ ਨੂੰ ਭੇਜਿਆ ਜਾਂਦਾ ਕਲੰਦਰਾ ਤਿਆਰ ਕਰਕੇ ਐਸਡੀਐਮ ਸਾਹਿਬ ਨੂੰ ਪੇਸ਼ ਕਰਕੇ ਜਿਲੇ ਭੇਜਿਆ ਜਾਂਦਾ ਬਾਕੀ ਖੁਫੀਆ ਨਿਗਰਾਨੀ ਜਾਰੀ ਆ ਜਿਹੜਾ ਵੀ ਮਤਲਬ ਤੁਹਾਨੂੰ ਪਤਾ ਐਨਡੀ ਦੀ ਜਿਹੜੀ ਰਿਕਵਰੀ ਆ ਜਾਂ ਜਿਸ ਤਰ੍ਹਾਂ ਵੀ ਹੈਗੀ ਆ ਇਹ ਬੜੇ ਤਰੀ ਇਹਦੀ ਪੂਰੀ ਵੈਰੀਫਾਈ ਛਾਂਬੀ ਨੇ ਹੁੰਦੀ ਆ ਸਰਚ ਕਰਕੇ ਜੇ ਦੋਸ਼ੀ ਪਾਇਆ ਗਿਆ ਇਹਨਾਂ ਨੂੰ ਸਪੇਅਰ ਨਹੀਂ ਕੀਤਾ ਜਾਊਗਾ ਉਹ ਕਹਿ ਰਿਹਾ ਕਿ ਮੈਂ ਬਕਾਇਦਾ ਰਿਕਵਰੀ ਵੀ ਕਰਾ ਦੇਵਾਂ ਚਲੋ ਇਹ ਤੇ ਕਹਿੰਦੇ ਗੱਲਾਂ ਜੀ ਜੇ ਕਰਾ ਦੇਗਾ ਅਸੀਂ ਇਹੀ ਤੇ ਜਾਣਾ ਅਸੀਂ ਦੇ ਨਾਲ ਚੱਲ ਜਾਾਂਗੇ ਜੀ ਕੋਈ ਪ੍ਰੋਬਲਮ ਨਹੀਂ ਕਿੰਨਾ ਮੈਂ ਪਹਿਲਾਂ ਵੀ ਬੰਦੇ ਫੜਾਏ ਆ ਤੇ ਉਹਨਾਂ ਤੋਂ ਰਿਕਵਰੀ ਵੀ ਕਰਾਈ ਹੈ ਇਸ ਇੱਕ ਨਹੀਂ ਸਚਾਈ ਦੇ ਵਿੱਚ ਨਹੀਂ ਪਹਿਲੋਂ ਬਾਰੇ ਮੈਨੂੰ ਨਹੀਂ ਪਤਾ ਜੀ ਇਹਨੇ ਕਿੰਨੂੰ ਫੜਾਏ ਆ ਤਾਂ ਕੀ ਕੀਤਾ ਸੀ ਇਹਦੇ ਬਾਰੇ ਗਿਆਨ ਨਹੀਂ ਪਰ ਅੱਜ ਤੱਕ ਕੋਈ ਸਪੇਅਰ ਨਹੀਂ ਕੀਤਾ ਜਾਊਗਾ ਹੁਣ ਧੰਨਵਾਦ